ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਲਓ ਭਾਈ, ਆਹ ਛੱਤ ਸੈਟਅਪ ਵੇਖ ਲਓ ਜੀ। ਅੱਜ ਸਬੱਬ ਮਿਲਿਆ ਸਾਨੂੰ ਜੀ ਆਹ ਛੱਤ ਤੇ ਆਉਣ ਦਾ, ਤੇ ਛੱਤ ਪਛਾਣ ਲਿਓ ਕਿਹੜੀ ਆ। ਅਸੀਂ ਤਾਂ ਪਹਿਲੀ ਵਾਰੀ ਆਏ ਆ ਜੀ ਛੱਤ ਤੇ। ਪਰਮਾਤਮਾ ਦੀਆਂ ਕਰਨੀਆਂ, ਠੀਕ ਹੈ ਜੀ, ਯਾਦ ਕੀਤਾ ਭਰਾਵਾਂ ਨੇ, ਅਸੀਂ ਹਾਜ਼ਰ ਹੋ ਗਏ। ਆਹ ਵੇਖ ਲਓ ਜੀ, ਇਹ ਛੱਤ ਤੇ ਆ ਕੇ ਪਹਿਲੀ ਚੀਜ਼ ਤੇ ਮੈਂ ਇਹ ਸੋਚਣ ਡਿਆ ਵੀ ਕਬੂਤਰ ਇੱਥੇ ਬਹਿੰਦੇ ਕਿੱਦਾਂ ਹੋਣਗੇ। ਆਹ ਵੇਖ ਲਓ ਜੀ, ਠੀਕ ਹੈ ਜੀ, ਸਮਝ ਤੋਂ ਬਾਹਰ ਮੇਰੀ ਤੋਂ। ਬਾਕੀ ਪਰਿੰਦੇ ਇੱਥੇ ਠੀਕ ਨਾਰਮਲ ਜਿਹੇ ਜੋ ਭਾਈ ਪਰਿੰਦੇ ਆਪਣੀ ਸਮਝ ਦੇ ਹਿਸਾਬ ਦੇ ਨਾਲ। ਬਾਕੀ ਤੁਹਾਨੂੰ ਕਰਾਉਂਦੇ ਆ ਸ਼ੌਂਕ ਜੇ ਕੋਈ ਚੰਗੇ ਲੱਗੇ ਤੇ, ਠੀਕ ਹੈ ਜੀ। ਆਏ ਆ ਜੀ ਅਸੀਂ, ਸਾਡੇ ਰੋਹਿਤ ਉਸਤਾਦ ਜੀ ਹੋਣੀ, ਇਹਨਾਂ ਦੇ ਕੋਲ ਆਏ ਆ ਅੱਜ ਅਸੀਂ, ਤੇ ਨਾਲ ਸਾਡੇ ਸਾਗਰ ਭਾਜੀ ਹੋਣੀ ਬੈਠੇ ਆ, ਠੀਕ ਹੈ ਜੀ। ਆਹ ਵੇਖ ਲਓ, ਸਾਗਰ ਭਾਜੀ ਹੋਣੀ ਸ਼ੌਂਕ ਕਰ ਰਹੇ ਆ ਪਰਿੰਦੇ ਦਾ, ਠੀਕ ਹੈ ਜੀ। ਆਹ ਪਰਿੰਦੇ ਜੋ ਭਾਜੀ ਇਹਨਾਂ ਦੇ, ਵੇਖ ਲਓ ਜੀ, ਠੀਕ ਹੈ ਜੀ। ਆਹ ਵੇਖ ਲਓ ਜੀ, ਆਹ ਰੋਟੀ ਦੇ ਭੋਰੇ ਪਾ ਰਹੇ ਜੋ। ਕਈ ਮੇਰੇ ਵੀਰ ਕਹਿੰਦੇ ਆ ਕਿ ਫਲਾਣੀ ਚੀਜ਼, ਫਲਾਣੀ ਚੀਜ਼। ਬਾਕੀ ਆਹ ਅੰਦਰ ਡੱਕੇ ਜੋ, ਆਹ ਸੈਟਅਪ 'ਚ ਕਬੂਤਰ, ਇਹ ਮੇਰੇ ਹਿਸਾਬ ਨਾਲ ਪਟਾਈ ਵਾਲੇ ਕਬੂਤਰ ਆ ਜੀ ਇਹ। ਆਹ ਪਟਾਈ ਵਾਲੇ ਹੈਗੇ, ਨਵੇਂ ਪਰ ਆ। ਵੇਖ ਲਓ ਭਾਈ, ਆਹ ਕਬੂਤਰ ਇੱਕ ਇੱਟ ਉੱਤੇ ਬੈਠਾ ਜੋ। ਇਹ ਕਬੂਤਰ ਆਪਾਂ ਨੂੰ ਬਹੁਤ ਪਸੰਦ ਆਇਆ ਜਿਹੜਾ ਇੱਟ ਤੇ ਬੈਠਾ। ਬਾਕੀ ਪਤਾ ਨਹੀਂ ਇਹ ਉੱਡਦਾ ਵਾ ਭਾਈ ਦਾ ਕਿ ਨਹੀਂ ਉੱਡਦਾ। ਆ ਜੋ, ਇਹਦਾ ਸ਼ੌਂਕ ਕਰਾਵਾਂਗੇ ਜੀ ਤੁਹਾਨੂੰ, ਇਹ ਪਰਿੰਦੇ ਦਾ। ਠੀਕ ਹੈ ਜੀ। ਲਓ ਜੀ, ਆਹ ਰੋਹਿਤ ਭਾਜੀ ਹੋਣੀ ਇੱਕ ਪਰਿੰਦਾ ਲਿਆਏ ਆ। ਪਹਿਲਾਂ ਅਸੀਂ ਪੁੱਛਾਂਗੇ। ਰੋਹਿਤ ਭਾਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ?
ਠੀਕ ਹੈ, ਠੀਕ ਹੈ ਭਾਜੀ।
ਠੀਕ ਠਾਕ ਜੋ। ਰੋਹਿਤ ਭਾਈ, ਪਹਿਲਾਂ ਦੱਸੋ, ਆਹ ਪਰਿੰਦਾ ਜਿਹੜਾ ਵਾ, ਇਹ ਉੱਡਦਾ ਤੁਹਾਡਾ ਆੜਾ?
ਇਹਦੇ ਵਿੱਚ ਜਿੰਨੇ ਨਾ ਸਾਰੇ ਪਿਛਲੇ ਜੇਠ ਦੇ ਉੱਡੇ ਕਬੂਤਰ ਜੀ।
ਉੱਡੇ ਕਬੂਤਰ ਆ?
ਹਾਂਜੀ ਜੀ, ਸਾਰੇ।
ਲਓ ਜੀ, ਲਓ ਜੀ, ਆਹ ਕਬੂਤਰ ਜਿਹੜਾ ਨਾ, ਆਹ ਜਿਹੜਾ ਅੰਦਰ ਗਿਆ ਕਲਸਰਾ, ਇਹ ਕਬੂਤਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਰੋਹਿਤ ਭਾਈ ਗਏ ਅੰਦਰ ਲੈਣ, ਠੀਕ ਹੈ ਜੀ। ਇਹ ਜੇਠ ਉੱਡੇ ਕਬੂਤਰ ਆ ਜੀ ਰੋਹਿਤ ਭਾਜੀ ਇਹਨਾਂ ਦੇ। ਲਓ ਜੀ, ਆਹ ਕਬੂਤਰ ਆ ਗਿਆ ਜੀ, ਆਹ ਕਬੂਤਰ ਸਾਨੂੰ ਬੜਾ ਪਸੰਦ ਆਇਆ। ਸਾਡੀ ਕਿੰਨੀ ਕੁ ਸਮਝ ਆ, ਇੱਥੋਂ ਤੁਸੀਂ ਅੰਦਾਜ਼ਾ ਲਾ ਲਿਓ ਭਾਈ, ਕਿੰਨੀ ਕੁ ਨੌਲੇਜ ਆ ਸਾਨੂੰ। ਬਾਕੀ ਤੁਹਾਨੂੰ ਰੋਹਿਤ ਭਾਈ ਦੱਸਣਗੇ ਇਹ। ਹਾਂਜੀ ਰੋਹਿਤ ਭਾਈ, ਕੀ ਰਿਜ਼ਲਟ ਹੈ ਕਬੂਤਰ ਦਾ?
ਇਹ ਪਿਛਲੇ ਜੇਠ ਚ ਉੱਡਿਆ।
ਅੱਖ ਸ਼ੌਂਕ ਕਰਾ ਦਿਓ ਜੀ ਪਿਆਰ ਨਾਲ ਯਾਰਾ ਭਰਾਵਾਂ ਨੂੰ। ਇਹ ਲਓ ਜੀ, ਲਓ ਭਾਈ, ਜਿਹੜੀ ਚੀਜ਼ ਅਸੀਂ ਭਾਲਦੇ ਆ ਨਾ, ਉਹ ਇਹਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਜੋ। ਕਿੰਨੀ ਕੁ ਸਮਝ ਆ ਤੁਹਾਡੇ ਭਰਾ ਨੂੰ, ਇੱਥੋਂ ਅੰਦਾਜ਼ਾ ਲਾ ਲਿਓ। ਕਰਾਇਓ ਕੁੰਦੇ ਦਾ ਸ਼ੌਂਕ। ਲਓ ਭਾਈ, ਇਹਦਾ ਕੁੰਦੇ ਦਾ ਸ਼ੌਂਕ ਕਰਾਉਂਦੇ ਤੁਹਾਨੂੰ। ਲਓ ਜੀ, ਥੱਲੇ ਕਰਿਓ ਥੋੜ੍ਹਾ ਇਹ, ਬਸ ਬਸ। ਲਓ ਜੀ, ਇਹਦੇ ਪਰ ਦੇ ਵਿੱਚ ਇੱਕ ਖਾਸੀਅਤ ਹੈਗੀ ਭਾਈ, ਤੇ ਪੂਛ 'ਚ ਵੀ ਖਾਸੀਅਤ ਹੈਗੀ ਜੋ। ਆਹ ਲਓ, ਠੀਕ ਹੈ ਜੀ।
ਰੋਹਿਤ ਭਾਈ, ਕਿੰਨਾ ਉੱਡਿਆ ਕਬੂਤਰ ਇਹ?
ਇਹ 2-2.5 ਕੀਤਾ ਈ ਇਹਨੇ।
ਹਾਂਜੀ।
2-2.5 ਵਜੇ ਤੱਕ ਉੱਡਿਆ।
ਟੈਂਪਰੇਚਰ ਦਾ ਬਾਦਸ਼ਾਹ।
ਇਹ ਕਬੂਤਰ ਤੁਸੀਂ ਵੇਖ ਹੀ ਲਿਆ ਬਾਦਸ਼ਾਹ।
ਨਹੀਂ, ਤੁਸੀਂ ਦੱਸੋ, ਮੈਂ ਤੇ ਵੇਖ ਲਿਆ ਵਾ। ਮੈਂ ਤੇ ਪਤਾ ਕੀ, ਕਈ ਭਰਾ ਕਹਿੰਦੇ ਆ ਵੀ ਕਿੰਨੀ ਕੁ ਨੌਲੇਜ ਆ ਕਵਰ ਬਾਠ ਨੂੰ, ਮੈਂ ਤਾਂ ਕਹਿ ਰਿਹਾ।
ਜਿਹੜਾ ਜੇਠ ਚ ਉੱਡਦਾ, ਟੈਂਪਰੇਚਰ ਦਾ ਬਾਦਸ਼ਾਹ ਹੀ ਹੁੰਦਾ ਏ।
ਪਾਸ ਆ ਕਬੂਤਰ?
ਬਿਲਕੁਲ ਜੀ।
ਲਓ ਜੀ, ਛੱਡ ਦਿਓ ਇਹਨੂੰ ਅੰਦਰ। ਲਓ ਜੀ, ਹੁਣ ਰੋਹਿਤ ਭਾਜੀ ਹੁਣੀ ਇੱਕ ਕਰਾਉਂਦੇ ਆ ਸ਼ੌਂਕ। ਲਓ ਜੀ, ਰੋਹਿਤ ਭਾਈ ਨਾਲ ਅੱਗੋਂ ਆ। ਇਹ ਰੋਹਿਤ ਭਾਈ, ਜੋੜੇ ਵਾਲਾ ਵਾ ਜਾਂ ਕਿੱਦਾਂ?
ਇਹ ਉੱਡਣ ਵਾਲੇ ਕਬੂਤਰ ਭਾਜੀ।
ਉੱਡਣ ਵਾਲੇ ਆ? ਲਓ ਜੀ, ਇਹ ਜੋ ਉੱਡਣ ਵਾਲੀਆਂ ਚੀਜ਼ਾਂ। ਲਓ ਭਾਜੀ, ਜਿਹੜੇ ਮੇਰੇ ਵੀਰ ਉਹ ਕਹਿੰਦੇ ਆ ਰਿੰਗ ਰੁੰਗ ਤੋਂ ਪਛਾਣ ਆ ਜਾਂਦੀ ਕਰਾਸ ਦੀ, ਲਓ ਭਾਈ, ਇਹ ਚ ਲੱਭ ਲਓ ਕਰਾਸ ਹੁਣ ਕਿੰਨੇ ਕੁ ਕਰਾਸ ਆ, ਕਮੈਂਟ ਕਰਕੇ ਦੱਸ ਦਿਓ। ਠੀਕ ਹੈ ਜੀ। ਸੇਮ ਚੀਜ਼ ਜਿਹੜੀ ਉਹ ਟੈਡੀ ਕਬੂਤਰ ਦੱਸਿਆ ਰੋਹਿਤ ਭਾਜੀ ਹੁਣਾਂ ਨੇ, ਜਿਹੜੀ ਸੇਮ ਚੀਜ਼ ਹੈ ਨਾ ਇਹਦੇ ਚਿਹਰੇ ਮੋਹਰੇ 'ਚ, ਸੇਮ ਚੀਜ਼ ਇਹਦੇ 'ਚ ਵੀ ਹੈਗੀ ਜੋ। ਠੀਕ ਹੈ ਜੀ। ਕੁੰਦੇ ਦਾ ਸ਼ੌਂਕ ਕਰਾਇਆ ਰੋਹਿਤ ਭਾਈ।
ਹਲੇ ਥੋੜੇ ਨਾ ਘੱਟ ਜੇ ਕਬੂਤਰ।
ਥੱਲੇ ਕਰਿਓ ਥੋੜਾ, ਇਹ ਬਸ। ਲਓ ਜੀ, ਲਓ ਭਾਈ, ਇਹ ਸਭ ਉੱਡਣ ਵਾਲੇ ਕਬੂਤਰ ਜੋ ਰੋਹਿਤ ਭਾਜੀ ਹੁਣਾਂ ਦੇ। ਠੀਕ ਹੈ ਜੀ। ਲਓ ਜੀ, ਆਹ ਰੋਹਿਤ ਭਾਜੀ ਹੁਣਾਂ ਨੇ ਵੇਖ ਲਓ ਛੱਡਤਾ ਜੋ ਇਦਾਂ। ਠੀਕ ਹੈ ਜੀ। ਲਓ ਭਾਈ, ਸ਼ੌਂਕ ਕਰੋ ਜੀ। ਕੁੰਦੇ ਦਾ ਸ਼ੌਂਕ ਕਰਾ ਦਿਓ ਭਾਈ। ਠੀਕ ਹੈ ਜੀ। ਲਓ ਜੀ, ਆਹ ਪਰਿੰਦੇ ਦਾ ਸ਼ੌਂਕ ਕਰ ਲਓ। ਲਓ ਵੱਡੇ ਭਾਜੀ, ਅੱਗੋਂ ਤੁਹਾਨੂੰ ਸ਼ੌਂਕ ਕਰਾਉਂਦੇ ਆ, ਕਮੈਂਟ ਕਰਕੇ ਦੱਸਿਓ ਕਿਹੜੀ ਨਸਲ ਦੇ ਪਰਿੰਦੇ ਆ ਜੀ ਇਹ।
ਇਹ ਵੀ ਉੱਡਦਾ ਏ ਆਪਣਾ ਜੇਠ।
ਠੀਕ ਹੈ ਜੀ। ਲਓ ਜੀ, ਬੜਾ ਕੁਝ ਸਿੱਖਣ ਨੂੰ ਤੁਹਾਨੂੰ ਮਿਲੇਗਾ ਇਸ ਪਰਿੰਦੇ ਤੋਂ। ਮੈਂ ਵੀ ਅੱਜ ਇੱਥੇ ਆਇਆ ਵਾਂ ਤੇ ਮੈਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲੇਗਾ। ਬਾਕੀ ਆ ਕਰੋ ਸ਼ੌਂਕ, ਠੀਕ ਹੈ ਜੀ। ਕੁੰਦੇ ਦਾ ਸ਼ੌਂਕ ਕਰਾ ਦਿਓ ਜੀ ਇਹਦੇ। ਤੇ ਲਓ ਭਾਈ, ਆਹ ਕੁੰਦਾ ਜੋ। ਲਓ ਜੀ, ਆਹ ਕਰ ਲਓ ਭਾਈ ਕੁੰਦੇ ਦਾ ਸ਼ੌਂਕ। ਠੀਕ ਹੈ ਜੀ। ਲਓ ਭਾਈ, ਆਹ ਕੁੰਦਾ ਗੌਰ ਨਾਲ ਵੇਖ ਲਿਓ, ਸਕਰੀਨਸ਼ਾਟ ਲੈ ਲਿਓ ਇੱਥੇ। ਠੀਕ ਹੈ ਜੀ। ਲਓ ਜੀ, ਤੁਹਾਨੂੰ ਆਹ ਪਰਿੰਦੇ ਦਾ ਸ਼ੌਂਕ ਕਰਾਉਂਦੇ ਜੀ ਇੱਕ। ਮੈਂ ਭਾਜੀ ਇੱਕ ਗੱਲ ਇੱਥੇ ਕਹਿਣੀ ਸੀ, ਪਰ ਨਾ ਬੜੇ ਮਾਨਯੋਗ ਉਸਤਾਦ ਜੀ ਆ, ਇਸ ਕਰਕੇ ਅਸੀਂ ਨਹੀਂ ਕਹਿਣੀ। ਬਾਕੀ ਮੇਰੀ ਵੀਡੀਓ ਵੇਖਣਗੇ, ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਜੀ। ਲਓ ਜੀ, ਵੇਖੋ ਪਰਿੰਦਾ।
ਕੋਈ ਚਾਹ ਫੜੋ।
ਠੀਕ ਹੈ ਜੀ, ਕਿਹੜੀ ਨਸਲ ਆ ਕਮੈਂਟ ਕਰਕੇ ਦੱਸਿਓ। ਤੇ ਕੁੰਦੇ ਦਾ ਸ਼ੌਂਕ ਕਰਾਇਓ ਇੱਧਰਲਾ ਭਾਈ। ਲਓ ਜੀ, ਆਹ ਕੁੰਦਾ ਜੋ ਭਾਈ। ਠੀਕ ਹੈ ਜੀ। ਲਓ ਜੀ, ਤੁਹਾਨੂੰ ਆਹ ਪਰਿੰਦੇ ਦਾ ਸ਼ੌਂਕ ਕਰਾਉਂਦੇ ਜੀ ਇੱਕ, ਆਪਾਂ ਨੂੰ ਬਹੁਤ ਵਧੀਆ ਲੱਗਾ ਜੀ ਪਰਿੰਦਾ। ਲਓ ਭਾਈ, ਜੇ ਕਿਸੇ ਕੋਲ ਐਸਾ ਪਰਿੰਦਾ ਹੋਵੇ ਤੇ ਸ਼ੌਂਕ ਕਰਾ ਦਿਓ ਭਾਈ ਸਾਨੂੰ। ਲਓ ਜੀ, ਨਸਲ ਕਿਹੜੀ ਆ ਕਮੈਂਟ ਕਰਕੇ ਦੱਸ ਦਿਓ, ਠੀਕ ਹੈ ਜੀ। ਸਾਡੇ ਹਿਸਾਬ ਨਾਲ ਦੇ ਵਿੱਚ ਸਿਆਲਕੋਟੀ ਟੱਚ ਹੈਗਾ ਜੋ ਇਹਦੇ 'ਚ, ਠੀਕ ਆ, ਕਿਉਂਕਿ ਕਾਲੇ ਰਿੰਗ ਨਾ ਸਿਆਲਕੋਟੀਆਂ 'ਚ ਆਉਂਦੇ ਆ, ਨੋਕ ਵੀ ਕਾਲੀ ਆ ਇਹਦੀ। ਬਾਕੀ ਵੀਰ ਜੀ ਕਮੈਂਟ ਕਰਕੇ ਦੱਸ ਦਿਓ। ਬਾਕੀ ਤੁਹਾਨੂੰ ਕੁੰਦੇ ਦਾ ਸ਼ੌਂਕ ਕਰਾਉਂਦੇ ਇਹਦਾ, ਕਰਾਇਓ ਭਾਜੀ। ਲਓ ਜੀ, ਆਹ ਕੁੰਦਾ ਜੋ, ਠੀਕ ਹੈ ਜੀ। ਇੱਕ ਤੁਹਾਨੂੰ ਹੋਰ ਵਿਖਾਵਾਂ ਸਿਆਲਕੋਟੀਆਂ ਦੀ ਨਿਸ਼ਾਨੀ ਭਾਜੀ, ਆਹ ਵਿਖਾਇਓ ਜੀ ਇੱਥੋਂ। ਆਹ ਵੇਖ ਲਓ ਜੀ, ਆਹ ਸਿਆਲਕੋਟੀਆਂ ਦੇ ਪਰ ਇਦਾਂ ਦੇ ਹੁੰਦੇ ਜੋ, ਠੀਕ ਹੈ ਜੀ।
ਇਹਨੂੰ ਬੰਦ ਕਰੋ। ਅਸੀਂ ਤੇ ਉਹ ਕਹਿੰਦੇ ਜਿਹੜਾ 3-4 ਦਿਨ ਦਾ ਉਹਨੇ ਉਹਦੀ ਬੋਲੀ ਨਹੀਂ ਚੰਗੀ ਕੀਤੀ, ਉਹ ਪੈਗ ਪੈਗ ਪੀ ਕੇ ਕਿਹਨੂੰ ਵੀ ਗਾਲਾਂ ਕੱਢੀਆਂ
ਬਾਕੀ ਕਮੈਂਟ ਕਰਕੇ ਦੱਸ ਦਿਓ ਭਾਜੀ। ਹਾਂਜੀ, ਲਓ ਵੀਰ ਜੀ, ਲਓ ਮੇਰੇ ਭਾਈ, ਇਹ ਲਓ ਜੀ।
ਤੂੰ ਨੂੰ ਕੱਢ।
ਇਹਦੇ ਵੀ ਭਾਜੀ ਰਿੰਗ ਹੈਗਾ ਜੋ ਪਿੱਛੇ ਕਾਲਾ,
ਮੁੜ ਕੇ ਮਾਫੀਆਂ ਮੰਗਦਾ ਸੀ।
ਠੀਕ ਹੈ ਜੀ। ਬਾਕੀ ਰੰਗ ਜਿਹੜਾ ਮਰਜ਼ੀ ਹੋਵੇ, ਇਸ ਅੱਖ 'ਚ ਪਰਿੰਦਾ ਕਿਸੇ ਕੋਲ ਹੋਵੇ ਤੇ ਭਾਈ ਸ਼ੌਂਕ ਕਰਾਇਓ ਸਾਨੂੰ, ਅਸੀਂ ਵੀਡੀਓ ਲਾਵਾਂਗੇ। ਬਹੁਤ ਧੰਨਵਾਦ ਜੀ ਭਾਈ ਇਹਨਾਂ ਦਾ, ਬਹੁਤ ਕੈਟਾਗਰੀ ਦੇ ਪਰਿੰਦੇ ਆ ਜੀ ਇਹਨਾਂ ਕੋਲ, ਠੀਕ ਹੈ ਜੀ। ਇਹ ਜੋੜਿਆਂ 'ਚ ਵੀ, ਇਹ ਜੋੜਿਆਂ 'ਚ ਜੋ ਭਾਈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਆ ਵੇਖ ਲਓ, ਠੀਕ ਹੈ ਜੀ, ਛੱਡ ਦਿਓ ਜੀ। ਲਓ ਜੀ, ਇਹ ਜੋੜਿਆਂ ਜਾੜਿਆਂ ਵਾਲੇ ਪਰਿੰਦੇ ਆ, ਬਹੁਤ ਵਧੀਆ ਪਰਿੰਦੇ ਆ। ਬਾਕੀ ਆਹ ਡਾਊਨ ਡਾਊਨ ਵਾਲੇ ਇੱਧਰ ਆ ਭਾਜੀ ਇਹਨਾਂ ਦੇ, ਠੀਕ ਆ ਜੀ। ਪਰ ਪੁਰ ਥੋੜੇ ਘੱਟ ਆ। ਇਹਨਾਂ ਵਿੱਚ ਇੱਕ ਕਬੂਤਰ ਆ, ਤੁਹਾਨੂੰ ਕਰਾਉਂਦੇ ਸ਼ੌਂਕ, ਅੱਗੇ ਵੀ ਕਰਾਇਆ ਨਾ ਤੁਹਾਨੂੰ ਟੈਡੀ ਕਬੂਤਰ ਦਾ, ਤੇ ਇੱਕ ਕਬੂਤਰ ਹੋਰ ਤੁਹਾਨੂੰ ਕਰਵਾਉਂਦੇ ਆ, ਸਬਾ ਚੀਨਾ ਕਬੂਤਰ ਹੈਗਾ ਅੰਦਰ, ਤੁਹਾਨੂੰ ਕਰਵਾਉਂਦੇ ਸ਼ੌਂਕ। ਲਓ ਭਾਜੀ, ਤੁਹਾਨੂੰ ਇੱਕ ਹੋਰ ਪਰਿੰਦੇ ਦਾ ਸ਼ੌਂਕ ਕਰਾਉਂਦੇ ਆ ਜੀ। ਲਓ ਜੀ,
ਕੋਕ ਵੀ ਕਿਹਦੀ ਪਈ ਹੈ?
ਇਹ ਲਓ ਭਾਈ। ਲਓ ਜੀ, ਤੁਹਾਨੂੰ ਇੱਕ ਚੀਜ਼ ਮੈਂ ਇੱਥੇ ਚੈੱਕ ਕਰਾਉਣਾ ਭਾਈ, ਆ ਵੇਖ ਲਓ ਛਾਂ ਹੈਗੀ ਜੋ, ਕੋਈ ਇਹ ਨਾ ਕਵੇ ਧੁੱਪ ਆ ਕਿ ਧੁੱਪੇ ਜਿਹੜੇ ਆ ਮਤਲਬ ਰਿੰਗ ਰੁੰਗ ਜਾਰੇ ਨਜ਼ਰ ਆਉਂਦੇ ਆ, ਧੁੱਪ ਧੱਪ ਨਹੀਂ ਪਾਈ ਹੈਗੀ, ਛਾਂ ਦੇ ਵਿੱਚ ਹੈਗਾ ਜੋ ਸ਼ੌਂਕ।
ਖਾਂ ਦਾ ਭੈਣ ਤਰ੍ਹਾਂ ਕਹਿਣਾ ਮੈਨੂੰ
ਚਮਕ ਵੇਖ ਲਓ ਅੱਖ 'ਚ ਕਬੂਤਰ, ਯਕੀਨ ਮੰਨਿਓ ਬੜਾ ਕੁਝ ਸਿੱਖਣ ਨੂੰ ਮਿਲ ਰਿਹਾ ਅੱਜ ਇੱਥੋਂ, ਠੀਕ ਹੈ ਜੀ। ਭਾਜੀ ਇਹਨਾਂ ਦੇ ਕੋਲੋਂ ਧੰਨਵਾਦ ਆ। ਕਰਾਇਓ ਇਹਦੀ ਕੰਨੀ ਦਾ ਸ਼ੌਂਕ, ਬੜੇ ਸ਼ਿਕਾਰੀ ਬੰਦੇ ਜੋ, ਕਰਾਓ ਤੁਸੀਂ, ਬੜੇ ਬੜੇ ਸ਼ਿਕਾਰੀ ਆ ਜੀ, ਕੰਨੀ ਤੋਂ ਅੰਦਾਜ਼ਾ ਲਾ ਲੈਂਦੇ ਜੋ।
ਕੰਨੀਆਂ ਨਾ ਥੋੜੀਆਂ
ਲਓ ਜੀ, ਇਹ ਵੀ ਜੋੜਿਆਂ 'ਚ ਹੀ ਆ, ਠੀਕ ਹੈ। ਲਓ ਜੀ ਭਾਈ, ਆ ਜੋੜਿਆਂ 'ਚ ਪਰਿੰਦੇ ਜੋ ਆ, ਠੀਕ ਹੈ ਜੀ। ਇਹ ਜੀ ਆਹ ਕਬੂਤਰ ਇਹਨਾਂ ਦਾ ਹੈਗਾ ਜੀ, ਇਹ ਕਾਸ਼ਨਾ ਕਬੂਤਰ ਇਹਨੂੰ ਕਹਿ ਲਓ, ਚਾਹੇ ਇਹਨੂੰ ਕੋਈ ਸੇਬੇ ਵਾਲਾ ਕਹਿ ਲਓ ਪੁਰਾਣਿਆਂ ਦੇ ਵਿੱਚੋਂ, ਠੀਕ ਹੈ ਜੀ।
ਉੱਥੇ ਬਹਿ ਜੇ, ਉੱਥੇ ਬਹਿ ਜੇ, ਜਿੱਥੇ ਬਹਿ ਜੇ ਨੀਵੀਂ ਨੀਵੀਂ ਐਸੇ ਕਹਿੰਦੇ ਕੱਢ ਦੋ। ਪਿਛਲੇ ਕੋਟ ਤੇ ਤੁਹਾਨੂੰ ਨਜ਼ਰ ਆਉਂਦਾ ਕੱਢ ਦੋ। ਇਹ ਆਪ ਕਹਿੰਦੇ ਭਾਜੀ ਕੱਢ ਦੋ।
ਬਾਕੀ ਕਬੂਤਰ ਕਿਸ ਕੈਟਾਗਰੀ ਦਾ ਵਾ, ਇਹ ਲਓ ਜੀ।
ਇਹ ਆਪ ਬੜੀ ਵਾਰੀ ਕਟਾਏ ਜੇ ਕਬੂਤਰ। ਇੱਕ ਵਾਰੀ ਸਾਡਾ ਲਾਖਾ ਕਬੂਤਰ ਸ਼ਰੇਆਮ ਫਿਰਨ ਡਿਆ, 5:15 ਬੈਠਾ ਕਾਸ਼ ਨਾਲ ਬੈਠਾ 4:30 ਵਜੇ।
ਲਓ ਜੀ, ਬਹੁਤ ਪਸੰਦ ਆਇਆ ਸਾਨੂੰ ਇਹ ਕਬੂਤਰ। ਇੱਕ ਹੋਰ ਕਬੂਤਰ ਇਹਨਾਂ ਕੋਲ ਹੈਗਾ ਅੰਦਰ, ਉਹਦਾ ਵੀ ਤੁਹਾਨੂੰ ਕਰਵਾਉਂਦੇ ਹਾਂ ਸ਼ੌਂਕ।
ਅੱਧੇ ਘੰਟੇ ਤੋਂ ਪਹਿਲਾਂ ਆ ਗਿਆ ਆ ਕਬੂਤਰ, ਬੈਠਾ ਵੀ ਆ ਫਿਲਹਾਲ ਸੀ, ਉਹ ਆਸਟ੍ਰੇਲੀਆ ਚਲਾ ਗਿਆ।
ਕਰਾਇਓ ਕੁੰਦੇ ਦਾ ਸ਼ੌਂਕ ਦੇਖੋ। ਲਓ ਜੀ,
ਉਹਨੇ ਕਬੂਤਰ ਫੜਿਆ
ਲਓ ਭਾਈ, ਜੇ ਕਿਸੇ ਦੇ ਕੁੰਦੇ ਦੇ ਵਿੱਚ ਇੱਦਾਂ ਵਾਈਟ ਖੰਭ ਹੋਵੇ ਤੇ ਮੇਰਾ ਭਰਾ ਸ਼ੌਂਕ ਕਰਾਇਓ, ਠੀਕ ਹੈ ਜੀ। ਅਸੀਂ ਦੀਵਾਨੇ ਹੈਗੇ ਹਾਂ ਇਸ ਚੀਜ਼ ਦੇ,
ਕਹਿੰਦਾ ਨਹੀਂ ਭਾਜੀ ਆਇਆ ਤੇ ਉੱਡ ਗਈ ਹੈ।
ਠੀਕ ਹੈ ਜੀ।
ਮੈਂ ਕਿਤਨਾ ਕੱਢਦਾ ਮੈਂ ਉਹ ਤੇਰੀ ਮਰਜ਼ੀ ਟਾਈਮ, ਪਰ ਸਾਡੇ ਸਾਲਾ ਪੱਲਾ ਮਾਰ
ਲਓ ਜੀ, ਸੁਪਰ ਕਬੂਤਰ ਹੈ ਜੀ ਇਹ। ਲਓ ਜੀ, ਇੱਕ ਆਹ ਕਬੂਤਰ ਸਾਨੂੰ ਬੜਾ ਪਸੰਦ ਆਇਆ ਭਾਜੀ ਇਹਨਾਂ ਦੇ ਕੋਲ, ਠੀਕ ਹੈ ਜੀ। ਇਹ ਤੁਰਦਾ ਫਿਰਦਾ ਅੰਦਰ ਵੇਖਿਆ ਅਸੀਂ ਤੇ ਇਹ ਮੰਗਵਾਇਆ ਅੰਦਰੋਂ ਕਬੂਤਰ।
ਮੈਂ ਨਹੀਂ ਕਿਹਾ ਮੈਨੂੰ ਆਹ ਕੁੜੀ ਦੀ ਸਹੁੰ ਲੱਗੇ
ਕਿਸ ਕੈਟਾਗਰੀ ਦਾ ਵਾ ਤੁਹਾਨੂੰ ਵਿਖਾਉਂਦੇ ਆ ਜੀ।
ਭੈਣ ਦਾ ਯਾਰ, ਸਹੁੰ ਵੀ ਝੂਠੀ ਖਾਈ।
ਲੋ।
ਫਿਰ ਲੋਕੀ ਦੱਸ ਵੀ ਦਿੰਦੇ ਆ।
ਠੀਕ ਹੈ ਜੀ, ਇਹ ਕਬੂਤਰ।
ਬੋਰੀ ਮਾਰ ਕੇ ਥੱਲੇ।
ਇਹਦੀ ਤੁਰਨੀ ਫਿਰਨੀ ਦੇ ਅਸੀਂ ਬਹੁਤ ਫੈਨ ਆ ਕਬੂਤਰ ਦੇ। ਬਾਕੀ ਪਤਾ ਨਹੀਂ ਕੀ ਰਿਜ਼ਲਟ ਹੈ ਇਸ ਕਬੂਤਰ ਦਾ, ਕਿੰਨਾ ਉੱਡਿਆ ਸਾਨੂੰ ਇਹ ਵੀ ਨਹੀਂ ਪਤਾ। ਠੀਕ ਹੈ ਜੀ, ਧਰਮ ਨਾ ਅਸੀਂ ਰੋਹਿਤ ਭਾਈ ਨਾਲ ਵੀ ਗੱਲ ਕਰਦੇ ਹਾਂ, ਰੋਹਿਤ ਭਾਈ ਤੁਹਾਨੂੰ ਆਪ ਦੱਸਣਗੇ। ਕੁੰਦੇ ਦਾ ਸ਼ੌਂਕ ਕਰਾਇਓ ਜੀ। ਰੋਹਿਤ ਭਾਈ, ਇਸ ਕਬੂਤਰ ਦਾ ਰਿਜ਼ਲਟ ਤੇ ਨਹੀਂ ਦੱਸਿਆ ਤੁਸੀਂ ਸਾਨੂੰ?
ਨਹੀਂ। ਕਦੇ ਗਵਾਓ ਨਾ ਭਾਜੀ, ਕਦੇ ਨਾ ਕੱਟੋ।
ਲਓ ਜੀ, ਆਹ ਕੁੰਦਾ ਵੇਖ ਲਓ, ਸਾਰੀ ਸਾਇੰਸ ਹੀ ਇਸ ਕੁੰਦੇ 'ਚ ਹੈਗੀ ਜੋ। ਠੀਕ ਹੈ ਜੀ, ਇਧਰਲੇ ਕੁੰਦੇ ਦਾ ਵੀ ਕਰਾ ਦਿਓ ਸ਼ੌਂਕ। ਇਹ ਲਓ ਭਾਈ, ਆ ਦੂਸਰਾ ਕੁੰਦਾ ਜੀ।
ਹਾਵ ਭਾਵ ਤੇ ਪਤਾ ਲੱਗਦਾ ਉੱਡ ਕੇ ਆਇਆ। ਪਤਾ ਨਹੀਂ ਕਿੰਨੀ ਵਾਰੀ ਖਾ ਲਈ।
ਰੋਹਿਤ ਭਾਈ, ਇਸ ਕਬੂਤਰ ਦਾ ਕੀ ਰਿਜ਼ਲਟ ਆ? ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ।
ਉੱਡਦਾ ਹੀ ਆ ਵੀ ਕਬੂਤਰ ਸਾਡਾ।
ਕਿੰਨੇ ਵਜੇ ਤੱਕ ਗਿਆ?
ਚੱਲ ਗਿਆ 2-2:30 ਵਜੇ ਤੱਕ।
ਵਧੀਆ ਬਹਿ ਜਾਂਦਾ। ਲਓ ਭਾਈ, ਆ ਕਬੂਤਰ ਵੀ ਅੰਦਰ ਹੀ ਤੁਰਦਾ ਫਿਰਦਾ ਵੇਖਿਆ ਆਪਾਂ। ਬਹੁਤ ਵਧੀਆ ਪਰਿੰਦੇ ਆ ਜੀ।
ਕੌਣ?
ਭਾਜੀ ਇਹਨਾਂ ਦੇ ਕੋਲ। ਠੀਕ ਹੈ ਜੀ। ਇਹ ਜੀ ਆਹ ਵੇਖ ਲਓ ਜੀ ਪਰਿੰਦੇ, ਤੇ ਧੰਨਵਾਦ ਰੋਹਿਤ ਭਾਜੀ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਥੋੜਾ ਟਾਈਮ ਦਿੱਤਾ ਸੀ। ਠੀਕ ਹੈ ਜੀ, ਤੇ ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ Kawar batth PIGEON ਨੂੰ। ਠੀਕ ਹੈ ਵੀਰ ਜੀ।